ਪਾਣੀ ਜ਼ਿੰਦਗੀ ਹੈ ਔਰ ਜ਼ਿੰਦਗੀ ਚ ਪਾਣੀ ਹੈ ਪਾਣੀ ਜ਼ਿੰਦਗੀ ਦਾ ਆਧਾਰ ਤੇ ਜੇ ਅਸੀਂ ਪਾਣੀ ਨੂੰ ਦੂਸ਼ਿਤ ਕਰਦੇ ਆਂਗੇ ਜਾਂ ਦੂਸ਼ਿਤ ਕਰਨ ਵਾਲੇ ਪਾਸੇ ਤੁਰਾਂਗੇ ਤੇ ਮੈਂ ਸਮਝਦਾ ਇਹ ਇਨਸਾਨਾਂ ਦਾ ਕਤਲ ਨਹੀਂ ਬਲਕਿ ਇਨਸਾਨੀਅਤ ਦਾ ਕਤਲ ਹੈ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਜਿਹੜੇ ਲੋਕ ਪਾਣੀ ਨੂੰ ਗੰਦਲਾ ਕਰਕੇ ਮਨੁੱਖੀ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਨੇ ਉਹਨਾਂ ਤੇ ਤਾਂ ਕਤਲ ਦੇ ਮਕਦਮੇ ਹੋਣੇ ਚਾਹੀਦੇ ਤੇ ਜਿਸ ਪਾਣੀ ਨੂੰ ਪੀਣ ਦੇ ਨਾਲ ਕੈਂਸਰ ਵਰਗੀਆਂ ਮਹਾਮਾਰੀਆਂ ਜਿਹੜੀਆਂ ਪੈਦਾ ਹੋ ਰਹੀਆਂ ਲੋਕ ਮਰ ਰਹੇ ਨੇ ਲੱਖਾਂ ਰੁਪਏ ਦਾ ਖਰਚ ਹੋ ਰਿਹਾ ਉਹਨਾਂ ਪਰਿਵਾਰਾਂ ਦਾ ਜਿਹੜੇ ਪਹਿਲੇ ਹੀ ਮੰਦਹਾਲੀ ਦੀ ਜ਼ਿੰਦਗੀ ਜਿਉ ਰਹੇ ਤੇ ਉਹਨਾਂ ਨੂੰ ਇਸ ਕਸ਼ਟ 'ਚੋਂ ਕੱਢਣਾ ਉਸ ਪੀੜਾ 'ਚੋਂ ਕੱਢਣਾ ਸਰਕਾਰ ਦਾ ਫਰਜ਼ ਬਣਦਾ ਸਰਕਾਰਾ ਆਪਣਾ ਫਰਜ਼ ਪੂਰਾ ਕਰਨ ਦੇਖੋ ਪਾਣੀ ਨੂੰ ਗੁਰਬਾਣੀ ਦੇ ਵਿੱਚ ਬਹੁਤ ਸਤਕਾਰਿਆ ਗਿਆ ਪਹਿਲਾ ਪਾਣੀ ਚੋ ਹੈ ਪਾਣੀ ਜ਼ਿੰਦਗੀ ਹੈ ਔਰ ਜ਼ਿੰਦਗੀ ਚ ਪਾਣੀ ਹੈ ਪਾਣੀ ਜ਼ਿੰਦਗੀ ਦਾ ਆਧਾਰ ਹੈ ਤੇ ਜੇ ਅਸੀਂ ਪਾਣੀ ਨੂੰ ਦੂਸ਼ਿਤ ਕਰ ਦੇਵਾਂਗੇ ਜਾਂ ਦੂਸ਼ਿਤ ਕਰਨ ਵਾਲੇ ਪਾਸੇ ਤੁਰਾਂਗੇ ਕਿ ਮੈਂ ਸਮਝਦਾ ਇਹ ਇਨਸਾਨਾਂ ਦਾ ਕਤਲ ਨਹੀਂ ਬਲਕਿ ਇਨਸਾਨੀਅਤ ਦਾ ਵੀ ਕਤਲ ਹੈ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਜਿਹੜੇ ਲੋਕ ਪਾਣੀ ਨੂੰ ਗੰਦਲਾ ਕਰਕੇ ਮਨੁੱਖੀ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਨੇ ਉਹਨਾਂ ਤੇ ਤਾਂ ਕਤਲ ਦੇ ਮੁਕੱਦਮੇ ਹੋਣੇ ਚਾਹੀਦੇ ਨੇ ਪਾਣੀ ਨੂੰ ਸਾਫ਼ ਰੱਖਣ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਰਕਾਰਾਂ ਦੀ ਹੈ ਸਰਕਾਰਾਂ ਨੂੰ ਨਿਭਾਉਣੀ ਚਾਹੀਦੀ ਹੈ ਔਰ ਧਰਾਨੀ ਦੀ ਗੱਲ ਲੈ ਕੇ ਜਿਹੜੀ ਜ਼ਿੰਮੇਵਾਰੀ ਸਰਕਾਰਾਂ ਨੂੰ ਨਿਭਾਉਣੀ ਚਾਹੀਦੀ ਹੈ ਉਹ ਜ਼ਿੰਮੇਵਾਰੀ ਜਿਹੜੀ ਹੈ ਉਹ ਪਬਲਿਕ ਨਿਭਾ ਰਹੀ ਹੈ ਜਨ ਨਿਭਾਉਣ ਦਾ ਯਤਨ ਕਰ ਰਹੀ ਹੈ ਔਰ ਤੇ ਸ਼ਾਦਤ ਵੀ ਸਹਿ ਰਹੀ ਹੈ ਇਸ ਕਰਕੇ ਸਰਕਾਰਾ ਆਪਣਾ ਫਰਜ਼ ਪਛਾਨਣ ਸਤਲਜ ਦਾ ਪਾਣੀ ਕੇਵਲ ਪੰਜਾਬ ਹੀ ਨਹੀਂ ਹੁਣ ਤਾਂ ਹਰਿਆਣਾ ਵੀ ਪੀਂਦਾ ਹੈ ਰਾਜਸਥਾਨ ਵੀ ਪੀਂਦਾ ਹੈ ਤੇ ਜਿਸ ਪਾਣੀ ਨੂੰ ਪੀਣ ਦੇ ਨਾਲ ਕੈਂਸਰ ਵਰਗੀਆਂ ਮਹਾਮਾਰੀਆਂ ਜਿਹੜੀਆਂ ਪੈਦਾ ਹੋ ਰਹੀਆਂ ਲੋਕ ਮਰ ਰਹੇ ਨੇ ਲੱਖਾਂ ਰੁਪਏ ਦਾ ਖਰਚ ਹੋ ਰਿਹਾ ਉਹਨਾਂ ਪਰਿਵਾਰਾਂ ਦਾ ਜਿਹੜੇ ਪਹਿਲੇ ਹੀ ਮਦਹਾਲੀ ਦੀ ਜ਼ਿੰਦਗੀ ਜਿਉ ਰਹੇ ਆ ਤੇ ਉਹਨਾਂ ਨੂੰ ਇਸ ਕਸ਼ਟ ਚੋਂ ਕੱਢਣਾ ਉਸ ਪੀੜਾ ਚੋਂ ਕੱਢਣਾ ਸਰਕਾਰਾਂ ਦਾ ਫਰਜ਼ ਬਣਦਾ ਹੈ ਸਰਕਾਰਾ ਆਪਣਾ ਫਰਜ਼ ਪਛਾਨਣ ਤੇ ਦਰਿਆ ਜਿਹੜੇ ਹੈ ਸਾਫ਼ ਰੱਖਣ ਲਈ ਚਾਰਾ ਜਿਹੜੀ ਹੈ ਉਹ ਜ਼ਰੂਰ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਣੀ ਜ਼ਿੰਦਗੀ ਹੈ ਔਰ ਜ਼ਿੰਦਗੀ ਚ ਪਾਣੀ ਹੈ ਪਾਣੀ ਜ਼ਿੰਦਗੀ ਦਾ ਆਧਾਰ ਤੇ ਜੇ ਅਸੀਂ ਪਾਣੀ ਨੂੰ ਦੂਸ਼ਿਤ ਕਰ ਦਿਆਂਗੇ ਜਾਂ ਦੂਸ਼ਿਤ ਕਰਨ ਵਾਲੇ ਪਾਸੇ ਤੁਰਾਂਗੇ ਤੇ ਮੈਂ ਸਮਝਦਾ ਇਹ ਇਨਸਾਨਾਂ ਦਾ ਕਤਲ ਨਹੀਂ ਬਲਕਿ ਇਨਸਾਨੀ ਗੱਲ ਦਾ ਕਤਲ ਹੈ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਜਿਹੜੇ ਲੋਕ ਪਾਣੀ ਨੂੰ ਗੰਦਲਾ ਕਰਕੇ ਮਨੁੱਖੀ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਨੇ ਉਹਨਾਂ ਤੇ ਤਾਂ ਕਤਲ ਦੇ ਮਕਦਮੇ ਹੋਣੇ ਚਾਹੀਦੇ ਤੇ ਜਿਸ ਪਾਣੀ ਨੂੰ ਪੀਣ ਦੇ ਨਾਲ ਕੈਂਸਰ ਵਰਗੀਆਂ ਮਹਾਮਾਰੀਆਂ ਜਿਹੜੀਆਂ ਪੈਦਾ ਹੋ ਰਹੀਆਂ ਨੇ ਲੋਕ ਮਰ ਰਹੇ ਨੇ ਲੱਖਾਂ ਰੁਪਏ ਦਾ ਖਰਚ ਹੋ ਰਿਹਾ ਉਹਨਾਂ ਪਰਿਵਾਰਾਂ ਦਾ ਜਿਹੜੇ ਪਹਿਲੇ ਹੀ ਮੰਦਹਾਲੀ ਦੀ ਜ਼ਿੰਦਗੀ ਜਿਉ ਰਹੇ ਉਹਨਾਂ ਨੇ ਇਸ ਕਸ਼ਟ ਚੋਂ ਪੜਨਾ ਉਸ ਪੀੜਾ ਚੋਂ ਕੱਢਣਾ ਸਰਕਾਰ ਦਾ ਫਰਜ਼ ਬਣਦਾ ਹੈ ਸਰਕਾਰਾ ਆਪਣਾ ਫਰਜ਼ ਪੂਰਾ ਕਰਨ ਦੇਖੋ ਪਾਣੀ ਨੂੰ ਗੁਰਬਾਣੀ ਦੇ ਵਿੱਚ ਬਹੁਤ ਸਤਕਾਰਿਆ ਗਿਆ ਪਹਿਲਾ ਪਾਣੀ ਚੋ ਹੈ ਪਾਣੀ ਜ਼ਿੰਦਗੀ ਹੈ ਔਰ ਜ਼ਿੰਦਗੀ ਚ ਪਾਣੀ ਹੈ ਪਾਣੀ ਜ਼ਿੰਦਗੀ ਦਾ ਆਧਾਰ ਹੈ ਜੇ ਅਸੀਂ ਪਾਣੀ ਨੂੰ ਦੂਸ਼ਿਤ ਕਰ ਦਿਆਂਗੇ ਜਾਂ ਦੂਸ਼ਿਤ ਕਰਨ ਵਾਲੇ ਪਾਸੇ ਤੁਰਾਂਗੇ ਤੇ ਮੈਂ ਸਮਝਦਾ ਇਹ ਇਨਸਾਨਾਂ ਦਾ ਕਤਲ ਨਹੀਂ ਬਲਕਿ ਇਨਸਾਨੀਅਤ ਦਾ ਵੀ ਕਤਲ ਹੈ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਜਿਹੜੇ ਲੋਕ ਪਾਣੀ ਨੂੰ ਗੰਦਲਾ ਕਰਕੇ ਮਨੁੱਖੀ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਨੇ ਉਹਨਾਂ ਤੇ ਤਾਂ ਕਤਲ ਦੇ ਮੁਕੱਦਮੇ ਹੋਣੇ ਚਾਹੀਦੇ ਪਾਣੀ ਨੂੰ ਸਾਫ਼ ਰੱਖਣ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਰਕਾਰਾਂ ਦੀ ਹੈ ਸਰਕਾਰਾਂ ਨੂੰ ਨਿਭਾਉਣੀ ਚਾਹੀਦੀ ਹੈ ਔਰ ਹਰਾਨੀ ਦੀ ਗੱਲ ਹੈ ਕਿ ਜਿਹੜੀ ਜ਼ਿੰਮੇਵਾਰੀ ਸਰਕਾਰਾਂ ਨੂੰ ਨਿਭਾਉਣੀ ਚਾਹੀਦੀ ਹੈ ਉਹ ਜ਼ਿੰਮੇਵਾਰੀ ਜਿਹੜੀ ਹੈ ਉਹ ਪਬਲਿਕ ਨਿਭਾ ਰਹੀ ਹੈ ਜਿਹਨਾਂ ਨਿਭਾਉਣ ਦਾ ਯਤਨ ਕਰ ਰਹੀ ਹੈ। ਵਰਤਸ਼ਾਤਤ ਵੀ ਸਹਿ ਰਹੀ ਹੈ। ਇਸ ਕਰਕੇ ਸਰਕਾਰ ਆਪਣਾ ਫਰਜ਼ ਪਛਾਣਨ। ਸਾਤੂਲਜ ਦਾ ਪਾਣੀ ਕੇਵਲ ਪੰਜਾਬੀ ਨਹੀਂ ਹੁਣ ਤਾਂ ਹਰਿਆਣਾ ਵੀ ਪੀਂਦਾ ਹੈ, ਰਾਜਸਥਾਨ ਵੀ ਪੀਂਦਾ ਹੈ। ਤੇ ਜਿਸ ਪਾਣੀ ਨੂੰ ਪੀਣ ਦੇ ਨਾਲ ਕੈਂਸਰ ਵਰਗੀਆਂ ਮਹਾਮਾਰੀਆਂ ਜਿਹੜੀਆਂ ਪੈਦਾ ਹੋ ਰਹੀਆਂ ਨੇ, ਲੋਕ ਮਰ ਰਹੇ ਨੇ, ਲੱਖਾਂ ਰੁਪਏ ਦਾ ਖਰਚ ਹੋ ਰਿਹਾ ਹੈ। ਉਨਾ ਪਰਿਵਾਰਾਂ ਦਾ ਜਿਹੜੇ ਪਹਿਲੇ ਹੀ ਮਨਹਾਲੀ ਦੀ ਜ਼ਿੰਦਗੀ ਜਿਉ ਰਹੇ ਆ ਤੇ ਉਹਨਾਂ ਮੇ ਸਕਸ਼ਟ ਚੋਂ ਕੱਢਣਾ ਉਸ ਪੀੜਾ ਚੋਂ ਕੱਢਣਾ ਸਰਕਾਰਾਂ ਦਾ ਫਰਜ਼ ਬਣਦਾ ਹੈ ਸਰਕਾਰਾਂ ਆਪਣਾ ਫਰਜ਼ ਪਛਾਣਨ ਤੇ ਦਰਿਆ ਜਿਹੜੇ ਹੈ ਸਾਫ਼ ਰੱਖਣ ਲਈ ਚਾਰਾਚ ਵੀ ਜਿਹੜੀ ਹੈ ਉਹ ਜ਼ਰੂਰ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ